ਫਾਈਨਲ ਮੈਚ ਵਿੱਚ ਦੋਨਾਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨ ਵਾਸਤੇ।
ਜਾਣ ਪਹਿਚਾਣ ਹੋ ਰਹੀ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਗੁਰਲਾਲ ਘਨੌਰ ਜੀ ਆਏ ਆ, ਕਬੱਡੀ ਦਾ ਅਨਮੋਲ ਹੀਰਾ। ਲਿਆਕਤ ਅਲੀ ਜੀ ਪ੍ਰਧਾਨ ਸਾਹਿਬ ਖੋਜੇਵਾਲ, ਉਹ ਵੀ ਆ ਜਾਓ ਮਿਹਰਬਾਨੀ ਕਰਕੇ। ਲਿਆਕਤ ਅਲੀ ਜੀ ਖੋਜੇਵਾਲ ਸਾਹਿਬ ਪ੍ਰਧਾਨ ਨੇ। ਮੈਂ ਸਵੇਰੇ ਜਦੋਂ ਪਹਿਲਾ ਮੈਚ ਆ ਰਿਹਾ ਸੀ ਤੇ ਮੈਂ ਗੱਲ ਕੀਤੀ ਵੀ ਗੁੱਜਰ ਬਰਾਦਰੀ ਦੇ ਵਿੱਚ ਕਬੱਡੀ ਨੂੰ ਹੋਂਦ ਦੇ ਵਿੱਚ ਲਿਆਉਣ ਵਾਲਾ ਲਿਆਕਤ ਅਲੀ ਹੈ ਖੋਜੇ ਵਾਲੀ ਹੈ, ਉਹ ਵੀ ਪ੍ਰਧਾਨ ਸਾਹਿਬ ਉਹ ਵੀ ਆਏ ਨੇ, ਉਹਨਾਂ ਦਾ ਵੀ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਤੇ ਨਾਲ ਬਲਕਾਰ ਸਿੰਘ ਜੀ ਐਮਐਲਏ ਸਾਹਿਬ ਹਲਕਾ ਕਰਤਾਰਪੁਰ ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਸਾਹਿਬ ਵੀ ਖੇਡ ਮੈਦਾਨ ਦੇ ਵਿੱਚ ਆਏ ਹੈ। ਸੋਢੀ ਖਹਿਰਾ ਅੱਜ ਖੁਸ਼ ਹੈ ਵੀ ਮਿੱਤਰ ਮੰਡਲੀ ਆਈ ਹੈ ਕਿ ਜਿੰਦਾਬਾਦ ਰਹਿਣ ਸਦਾ ਯਾਰੀਆਂ, ਜਿਹਨਾਂ ਕਰਕੇ ਜਿਉਂਦਾ ਜੱਟ ਨਹੀਂ। ਅੱਜ ਸੋਢੀ ਖਹਿਰੇ ਦੇ ਸਾਰੇ ਯਾਰ ਆਏ ਹੈ, ਨੇਕੀ ਜੀ ਸਿੱਧਵਾਂ ਦੋਨਾਂ ਔਰ ਦਤਾਰ ਸਿੰਘ ਕੈਨੇਡਾ ਔਰ ਸਾਡੇ ਬਹੁਤ ਹੀ ਭਜਨ ਸਿੰਘ ਜੀ ਧੀਰਪੁਰ ਵਾਲੇ ਵੀ ਵਿਸ਼ੇਸ਼ ਤੌਰ ਤੇ ਆਏ ਹੈ।
ਲੱਖੀ ਗਾਜੀਪੁਰੀ ਵਾਂਗੂ ਟੱਚ ਮਾਰ ਕੇ ਵਾਪਸ ਆਉਂਦਾ ਰਿਹਾ। ਇਸੇ ਕਰਕੇ ਸਨੌਜਰ ਨੂੰ ਮੈਂ ਕੌਂਕੜ ਦਾ ਖਿਤਾਬ ਦਿੱਤਾ, ਜੱਸਾ ਸਿੱਧਵਾਂ ਵਾਲਾ। ਔਰ ਇੱਕ ਜ਼ੋਰਦਾਰ ਤਾੜੀਆਂ ਮਾਰ ਕੇ ਮਾਂ ਦੇ ਇਸ ਬੱਲੀ ਪੁੱਤ ਦਾ ਆਪਾਂ ਸਤਿਕਾਰ ਕਰੀਏ। ਗੁਰਲਾਲ ਘਨੌਰ ਖੁਦ ਤਾੜੀਆਂ ਮਾਰੇ ਹੈ। ਬਲਕਾਰ ਸਿੰਘ ਜੀ ਐਮਐਲਏ ਸਾਹਿਬ, ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਹ ਪਾਵਨ ਛੋਹ ਪਵਿੱਤਰ ਧਰਤੀ ਹੈ, ਤਾਂ ਬਲਕਾਰ ਸਿੰਘ ਜੀ ਵੀ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਪੂਰੇ ਖੁਸ਼ ਨੇ। ਲਓ ਮੁਬਾਰਕਾਂ ਨੇ।
ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੱਚੀਵਾਂ ਵਰਲਡ ਕਬੱਡੀ ਕੱਪ ਪਿੰਡ ਖਹਿਰਾ ਮਾਝਾ ਵਿਖੇ ਸਰਦਾਰ ਮਨੋਹਰ ਸਿੰਘ ਖਹਿਰਾ, ਸਰਦਾਰ ਗੁਰਮੀਤ ਸਿੰਘ ਖਹਿਰਾ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਕਰਾਇਆ ਜਾ ਰਿਹਾ। ਤਕਰੀਬਨ ਨੜਿੰਨਵੇਂ ਤੋਂ ਪਹਿਲਾ ਟੂਰਨਾਮੈਂਟ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਵਿਖੇ ਇਸ ਦੀ ਸ਼ੁਰੂਆਤ ਹੋਈ ਸੀ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੁੜ ਕੇ ਇਹ ਟੂਰਨਾਮੈਂਟ ਪਿੰਡ ਖਹਿਰਾ ਮਾਝਾ ਵਿਖੇ ਅੱਜ ਦੀ ਤਰ੍ਹਾਂ ਹੀ ਲਗਾਤਾਰ ਜਿਹੜਾ ਹੈਗਾ ਕਰਾਇਆ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੀਆਂ ਮਹਾਨ ਟੀਮਾਂ, ਖਿਡਾਰੀ ਜਿਹੜੇ ਅੱਜ ਖੇਡ ਰਹੇ ਆ। ਇਹ ਬਹੁਤ ਵੱਡਾ ਮੇਲਾ ਆ ਤੇ ਇੱਕ ਸਰਦਾਰ ਮਨੋਹਰ ਸਿੰਘ ਖਹਿਰਾ ਤੇ ਗੁਰਮੀਤ ਸਿੰਘ ਖਹਿਰਾ ਹੋਣਾ ਦਾ ਨਵੀਂ ਪੀੜ੍ਹੀ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਤੇ ਨਸ਼ਿਆਂ ਤੋਂ ਦੂਰ ਰਹਿਣਾ ਦੀ ਪ੍ਰੇਰਣਾ ਨੂੰ ਕਰਦਿਆਂ ਹੋਇਆਂ ਇਹ ਵੀਰ ਦੋਨੇ ਹਰ ਸਾਲ ਕੈਨੇਡਾ ਦੀ ਧਰਤੀ ਤੋਂ ਆਪਣੇ ਪਿੰਡ ਆਉਂਦੇ ਆ ਤੇ ਇਹ ਟੂਰਨਾਮੈਂਟ ਕਰਾ ਕੇ ਤੇ ਕਬੱਡੀ ਨੂੰ ਪ੍ਰਮੋਟ ਕਰਦੇ ਆ ਤੇ ਚੰਗਾ ਸਮਾਜ ਦੀ ਸਿਰਜਣਾ ਦੇ ਵਿੱਚ ਯੋਗਦਾਨ ਪਾਉਂਦੇ ਆ ਆਪਣੀ ਨੇਕ ਕਮਾਈ ਦੇ ਵਿੱਚੋਂ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਆ ਤੇ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਾ ਅਰਦਾਸ ਬੇਨਤੀ ਵੀ ਕਰਦਾ ਕਿ ਇਹਨਾਂ ਦਾ ਕਾਰੋਬਾਰ ਹੋਰ ਵੀ ਚੜ੍ਹਦੀ ਕਲਾ 'ਚ ਮਾਲਕ ਬਖਸ਼ੇ, ਇਸੇ ਤਰ੍ਹਾਂ ਹੀ ਕਬੱਡੀ ਦੀ, ਆਪਣੇ ਪਿੰਡ ਦੀ, ਆਪਣੇ ਪੰਜਾਬ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਟੋਰਾਂਟੋ ਕਬੱਡੀ ਕਲੱਬ ਖਹਿਰਾ ਮਾਝਾ ਵੱਲੋਂ ਪੱਚੀਵਾਂ ਜਿਹੜਾ ਕਬੱਡੀ ਦਾ ਕੱਪ ਆ, ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦਰਸ਼ਕਾਂ ਦਾ ਬਹੁਤ ਠਾਠਾਂ ਮਾਰਦਾ ਇਕੱਠ ਹੈ।
ਮੇਜਰ ਲੀਗ ਦੀਆਂ ਅੱਠ ਟੀਮਾਂ ਇੱਥੇ ਆਪਦੀ ਖੇਡ ਦਾ ਪ੍ਰਦਰਸ਼ਨ ਕਰ ਰਹੀਆਂ ਨੇ। ਬਹੁਤ ਨਾਮੀ ਗ੍ਰਾਮੀ ਜਿਹੜੇ ਪਲੇਅਰ ਆਏ ਹੋਏ ਨੇ। ਮੈਂ ਵਧਾਈ ਦੇਣੀ ਚਾਹੁੰਦਾ ਸਾਡੇ ਸੋਢੀ ਖਹਿਰਾ ਸਾਹਿਬ, ਜੋ ਕਿ ਕਬੱਡੀ ਨੂੰ ਬਹੁਤ ਪਿਆਰ ਕਰਦੇ ਨੇ ਤੇ ਮਾਂ ਖੇਡ ਕਬੱਡੀ ਦੇ ਬਹੁਤ ਵੱਡੇ ਪ੍ਰਮੋਟਰ ਨੇ, ਕੈਨੇਡਾ ਦੇ ਵਿੱਚ ਵਸਦੇ ਨੇ ਤੇ ਆਪਣੀ ਧਰਤੀ ਦੇ ਨਾਲ ਬਹੁਤ ਪਿਆਰ ਕਰਦੇ ਨੇ। ਪਲੇਅਰਾਂ ਦੇ ਨਾਲ ਆਪਦੇ ਸਾਰੇ ਯਾਰਾਂ ਦੋਸਤਾਂ, ਪੁਰਾਣੇ ਮਿੱਤਰਾਂ ਨੂੰ ਸਾਰਿਆਂ ਨੂੰ ਬੁਲਾਇਆ ਹੋਇਆ ਇੱਥੇ ਤੇ ਪਿੰਡ ਦੇ ਬਹੁਤ ਮੋਹਤਬਰ ਸੱਜਣ, ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਨੇ ਇਸ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਲਵਾ ਕੇ ਗਈਆਂ ਨੇ ਤੇ ਲਵਾ ਰਹੀਆਂ ਨੇ। ਇਹੋ ਜਿਹੇ ਕੱਪ ਜਿਹੜੇ ਨੇ ਪੰਜਾਬ ਦੇ ਵਿੱਚ ਹੋਣੇ ਬੜੇ ਜ਼ਰੂਰੀ ਨੇ, ਨਸ਼ੇ ਤੋਂ ਦੂਰ ਕਰਨ ਵਾਸਤੇ, ਪਲੇਅਰਾਂ ਨੂੰ ਖੇਡਾਂ ਦੇ ਨਾਲ ਜੋੜਨ ਵਾਸਤੇ। ਐਨ ਆਰ I ਵੀਰਾਂ ਦੇ ਇਹੋ ਜਿਹੇ ਉਪਰਾਲੇ, ਸੋਢੀ ਸਾਹਿਬ ਵਰਗੇ ਸੱਜਣਾਂ ਦੇ ਇਹੋ ਜਿਹੇ ਉਪਰਾਲੇ ਜਿਹੜੇ ਸ਼ਲਾਘਾਯੋਗ ਨੇ। ਮੈਂ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਤੇ ਆਸ ਉਮੀਦ ਕਰਦਾ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੱਪ ਹੋਰ ਪ੍ਰਫੁੱਲਤ ਹੋਵੇ ਤੇ ਪੰਜਾਬ ਦੇ ਵਿੱਚ ਨਾਮੀ ਪਲੇਅਰਾਂ ਦੇ ਦਰਸ਼ਨ ਜਿਹੜੇ ਨੇ ਦਰਸ਼ਕਾਂ ਨੂੰ ਕਰਵਾਵੇ। ਬਹੁਤ ਬਹੁਤ ਸ਼ੁਕਰੀਆ।
ਦੇ ਵੱਡੇ ਵੱਡੇ ਕੱਪ ਹੋਏ ਆ ਪੰਜਾਬ ਦੇ ਕੱਪਾਂ ਦੇ ਆਹ ਮੁੰਡੇ ਨੇ ਬਹੁਤ ਤਕੜੀਆਂ ਕਬੱਡੀਆਂ ਪਾਈਆਂ। ਆਹ ਮੁੰਡਾ ਵੀ ਕਹਿੰਦੇ ਵੱਡੇ ਪ੍ਰਮੋਟਰਾਂ ਦੀ ਨਿਗਾਹ ਚੜ੍ਹ ਗਿਆ ਮੇਰੇ ਵੀਰੋ। ਆਉਣ ਵਾਲੇ ਦਿਨਾਂ ਚ ਖੇਡੇਗਾ ਵਿਦੇਸ਼ਾਂ ਦੀ ਧਰਤੀ। ਰਸਾਲੂ ਪਿੰਡ ਵਾਲੇ ਮੁੰਡੇ ਦੀ ਪਾਈ ਹੋਈ ਕਬੱਡੀ ਔਰ ਸਾਹਮਣੇ ਸੀਤਾ ਪੱਤਰਾ ਵਾਲਾ ਸਰੇ ਕੋਸ਼ਿਸ਼ ਕਰਦਾ ਹੋਇਆ ਤੇ
ਵੀ ਹੋ ਚੁੱਕੀ ਹੈ। ਪੁੱਜੀਆਂ ਹੋਈਆਂ ਸਾਰੀਆਂ ਹੀ ਰਿਸਪੈਕਟਡ ਹਸਤੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿੰਨੇ ਵੀ ਸਤਿਕਾਰਤ ਖਿਡਾਰੀ ਆਏ ਹੈ ਔਰ ਕਬੱਡੀ ਪ੍ਰਮੋਟਰ ਆਏ ਨੇ ਔਰ ਰੱਬ ਜੱਫੇ ਦੇ ਨਾਲ ਆਹ ਨੌਜਵਾਨ ਦਾ ਕਹਿੰਦੇ ਰਾਊ ਕੇ ਪਿੰਡ ਪੱਧਰੀ ਦੇ ਲਾਗੇ ਨਿਹਾਲ ਸਿੰਘ ਵਾਲੇ ਦਾ ਇਲਾਕਾ ਹੈ। ਅਜੈਬ ਸਿੰਘ ਤਗੜਾ ਜੱਫਾ ਲੱਗੇ, ਬੱਲੇ ਬੱਲੇ ਕਰਵਾ ਗਿਆ। ਸਿੱਧਵਾਂ ਬੇਲ ਦੀ ਧਰਤੀ ਦਾ ਨੌਜਵਾਨ ਕਾਲਾ, ਕੋਈ ਪਿਆਰ ਦੇ ਨਾਲ ਕਾਲੀ ਆਖਦਾ। ਆਲਮਗੀਰ ਦੀ ਕਰ ਦਿਓ ਸੱਤ।
ਇਹ ਕਾਲਾ ਕਾਲਾ ਤੇ ਗੁਆਂਢੀ ਪਿੰਡ ਵਾਲਾ ਕਹਿੰਦੇ ਸਿੰਮਾ, ਇਹ ਪੱਤਣਾ ਵਾਲਾ ਸਿੰਮਾ ਆਈ ਗਿਆ ਹੋਇਆ। ਆਓ ਦੇਖਾਂਗੇ ਹਿੱਕ ਦੇ ਜ਼ੋਰ ਨਾਲ ਲਗੜਾ ਜੱਫਾ ਹੁੰਦੀ, ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਤੇ ਨੰਬਰ ਕਹਿੰਦੇ ਵੀ ਆਓ ਜਾਫੀ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ। ਸਿਰੇ ਦਾ ਮੁਕਾਬਲਾ ਹੈ। ਨਮੋ ਚੀਮਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਕਿ ਜਿਹੜਾ ਤੀਰ ਨਿਸ਼ਾਨੇ ਖੁੱਲ੍ਹਦਾ ਹੈ ਉਹ ਕਾਹਦਾ ਹਥਿਆਰ, ਉਹਦੀ ਜਿੱਤ।
ਰਾਮ ਸਿੰਘ ਜੀ ਕੈਨੇਡਾ, ਕੁਲਦੀਪ ਖਹਿਰਾ, ਭਰਪ੍ਰੀਤ ਚਾਲ, ਜਗਦੀਪ ਚਾਲ, ਬਿੱਟੂ ਖਾਈ ਜੀ, ਬਿੱਟੂ ਪਾਂਧੀ, ਅਮਰਤ ਸੰਘਵਾਲ ਜੀ ਪੁੱਜਿਆ ਸੰਘਵਾਲ ਤੋਂ ਪੁੱਜੀ। ਸਾਰੇ ਇਹਨਾਂ ਭਰਾਵਾਂ ਦੀ ਟੀਮ ਦਾ ਸਤਿਕਾਰ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਆ ਬੱਚੀ ਦਾ ਨਾਮ ਧੌਲੀ ਹੈ ਮੇਰੇ ਵੀਰੋ। ਇਹਦਾ ਪਿੰਡ ਮਕਲੌਂਡਾ, ਇਹ ਵੀ ਬੱਚੀ ਦਿੱਲੀ ਕੋਲੋਂ ਚੱਲ ਕੇ ਆਈ ਹੈ। ਇਹ ਧੌਲੀ ਆ ਮਕਲੌਂਡੇ ਪਿੰਡ ਵਾਲੀ ਬੱਚੀ ਇਸ ਲਈ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧੀ ਹੈ ਔਰ ਆਪਣੀ ਟੀਮ ਦੇ ਲਈ ਸ਼ਾਨਦਾਰ ਨੰਬਰ ਦਾ ਵਾਧਾ ਕਰਦੀ ਹੋਈ ਹੈ। ਅਗਲੀ ਰੇਡ ਇਸ ਬੱਚੀ ਨੇ ਪਾਉਣੀ ਹੈ।
ਵਧੀ ਹੋਈ ਹੈ ਮੇਰੇ ਮਿੱਤਰੋ ਤੇ ਨਾਲ ਮਨੀ ਦੋ ਨੰਬਰ ਤੇ ਹੈ। ਐਨਾ ਸਿਰੇ ਦੀ ਟੱਕਰ ਹੈ, ਰੇਲ ਗੱਡੀ ਦੇ ਡੱਬਿਆਂ ਵਾਂਗੂ ਚੈਨ ਹਲਾਰੇ ਖਾਂਦੀ ਆ। ਲਓ ਟੱਕਰ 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 ਟੱਕਰ, ਏ ਸਵਾਦ ਆ। ਉਹ ਰਾਹ ਬੰਦ ਪੈ ਗਿਆ ਘੇਰਾ, ਉਹਦੀ ਧੂੜ, ਮੇਲਾ ਖੈਰੇ ਦਾ, ਮੇਲਾ ਖੈਰੇ ਮਾਝੇ ਦਾ। ਤੇ ਮੈਂ ਸਮਾਪਤ ਤਿੰਨ ਤਰੀਕ ਹੋਣੀ ਆ ਤੇ ਕਹਿੰਦੇ ਉਧਰ।
ਸਿੱਧਵਾਂ ਗੋਇਆਂ ਦੀ ਧਰਤੀ ਤੇ ਵੱਡਾ ਕਬੱਡੀ ਦਾ ਕੱਪ ਕਰਵਾਇਆ ਜਾਣਾ ਹੈ।
ਇੱਕ ਮਿੰਟ ਸੋਢੀ ਜੀ, ਸੋਢੀ ਇੱਕ ਮਿੰਟ। ਆ ਪ੍ਰਭ ਸੋਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਪ੍ਰਭ ਸੋਲ ਮਾਨ ਸਨਮਾਨ ਸਾਡੇ ਗੁਰਮੀਤ ਸਿੰਘ ਜੀ ਕਾਲਾ ਟੈਕਸੀ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ।
ਹਲੋ ਬਾਈ, ਬੇਨਤੀ ਹੈ
ਮੈਂ ਬੇਨਤੀ ਕਰਦਾ ਕਿ ਪ੍ਰਭ ਸੋਲ ਨੂੰ ਆਪਣਾ ਮਾਨ ਸਨਮਾਨ ਵੱਡੇ ਕੱਪ ਦੇ ਨਾਲ ਕੀਤਾ ਜਾਣ, ਲੈ ਕੇ ਜਾਣ।
ਇਧਰੋਂ ਵੱਡੇ ਮਾਨ, ਵੱਡੇ ਸਟਾਰ ਜਿਹੜੇ
ਤੂੰ ਸਾਹ ਮੁਗਲ ਵਿੱਚ ਰੱਖੀਆਂ ਇਹਨਾਂ ਦਿਨਾਂ ਦੀਆਂ ਸਾਝਾਂ ਦੇ ਬਾਬੂਲਾ ਅਸਾਂ ਰੀਝਾਂ ਨਾਲ ਹੰਢਾਈਆਂ।
ਇੱਕ ਇੱਕ ਮੈਂ ਇਹ ਲੀਗ ਬਾਰੇ ਚਾਨਣਾ ਪਾਉਣੀ ਚਾਹੁੰਦਾ। ਸਾਡੇ ਪਾਲਾ ਮੌਲੀ ਜੀ ਜਾਣਕਾਰੀ ਦੇ ਕੇ ਗਏ ਨੇ, ਛੇ ਟੀਮਾਂ ਜਿਹੜੀਆਂ ਇਹ ਲੜਕੀਆਂ ਦੀਆਂ ਲੀਗ ਦੇ ਵਿੱਚ ਖੇਡ ਰਹੀਆਂ ਨੇ। ਅੱਜ ਲੀਗ ਦਾ ਪੂ- ਪਹਿਲੇ ਪੂਲ ਦਾ ਲਾਸਟ ਮੈਚ ਹੈ। ਇਹਦੇ ਵਿੱਚੋਂ ਦੋ ਟੀਮਾਂ ਜਿਹੜੀਆਂ ਬਾਹਰ ਜਾਣਗੀਆਂ ਤੇ ਚਾਰ ਟੀਮਾਂ ਪੂਰਾ ਸੀਜ਼ਨ ਖੇਡਣਗੀਆਂ ਤੇ ਉਸ ਤੋਂ ਬਾਅਦ ਫਸਟ ਸੈਕੰਡ ਜਿਹੜੇ ਆਖਰੀ ਮੈਚ ਹੋਣਗੇ, ਵੱਡੇ ਇਨਾਮ ਲੜਕੀਆਂ ਨੂੰ, ਫੈਡਰੇਸ਼ਨ ਨਿਕਲਣਗੀਆਂ ਉਹਨਾਂ ਨੂੰ ਵੱਖਰੇ ਇਨਾਮ ਵੰਡੇ
ਸੰਧੂ ਸਾਹਿਬ, ਆਹ ਸਾਹਮਣੇ ਕਲਾਕਾਰ ਦੀ ਸਟੇਜ ਲੱਗੀ, ਰੈਪ ਸਟੇਜ, ਜਿੱਥੇ ਗੋਰਾ ਗਿੱਲ ਖੜੇ ਆ, ਪ੍ਰਧਾਨ ਹੈ ਭੁਲੱਥਾਂ ਵਾਲੇ। ਮੈਂ ਰੈਪ ਸਟੇਜ ਵਾਲੇ ਭਰਾ ਨੂੰ ਬੇਨਤੀ ਕਰਦਾ ਉਹਨਾਂ ਦੇ ਨਾਲ ਸੰਪਰਕ ਕਰਨ। ਹਾਂਜੀ ਸੰਧੂ ਭਰਾ।
ਹਾਂਜੀ,
ਕਲਾਕਾਰਾਂ ਨੇ ਵੀ ਪਹੁੰਚ ਜਾਣਾ। ਸੋਢੀ ਸਾਹਿਬ, ਚੱਕੋ ਮੈਚ ਤੇ ਸ਼ੇਰੂ ਗਾਣੀ।
ਲਓ ਕਹਿੰਦੇ ਯਾਰ ਚੋਟੀ ਦੀਆਂ ਟੀਮਾਂ ਖੇਡ ਰਹੀਆਂ। ਇੱਕ ਪਾਸੇ ਲੈਂਡਮਾਰਕ ਕਲੱਬ ਮਹਿਣਾ, ਜਗਤਾਰ ਸਿੰਘ ਜੀ ਮਹਿਣਾ ਕੋਚ, ਦੂਸਰੇ ਪਾਸੇ ਐਨਆਰਆਈ ਮੋਗਾ, ਕਹਿੰਦੇ ਬੱਬੂ ਰੋਡੇ ਮੈਨੇਜਰ ਸਾਹਿਬ ਪੁੱਜਾ। ਲਓ ਕਹਿੰਦੇ ਆ ਮਟਿਆਰ ਦਾ ਵੱਡਾ ਸਨਮਾਨ ਵੀ ਕਿਸੇ ਵੀ ਕੱਪ ਤੇ ਗਿਆਰਾਂ ਹਜ਼ਾਰ ਦੀ ਰਾਸ਼ੀ ਦੇ ਨਾਲ ਵੱਡੇ ਪੱਧਰ ਤੇ ਕੀਤਾ ਜਾਣਾ।